ਹਾਂਜੀ, ਕੀ ਹਾਲ ਚਾਲ ਨੇ ਸਾਰੇ, ਠੀਕ ਠਾਕ ਹੋ? ਤੇ ਅੱਜ ਆਪਾਂ ਫੇਰ ਆਏ ਹਾਂ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੇਤ ਆ, ਖੇਤ ਤੋਂ ਵੀਡੀਓ ਸਟਾਰਟ ਕਰਾਂਗੇ। ਅੱਜ ਆਪਾਂ ਕਰ ਰਹੇ ਹਾਂ ਮੱਕੀ ਤੇ ਸਪਰੇਅ। ਸਪਰੇਆਂ ਬਹੁਤ ਕਰਤੀਆਂ ਬਾਈ, ਤੁਰਦੀ ਨਹੀਂ। ਤੇ ਤੁਹਾਨੂੰ ਦੱਸਦੇ ਆਪਾਂ ਕਿੰਨੀਆਂ ਸਪਰੇਆਂ ਕਰਤੀਆਂ ਮੁੱਢ ਤੋਂ ਲੈ ਕੇ ਮੱਕੀ ਦੇ ਉੱਤੇ। ਤੇ ਹਲੇ ਵੀ ਕਸਰ ਹੈਗੀ ਆ, ਮੱਕੀ ਉਨੀ ਕਾਮਯਾਬ ਨਹੀਂ ਗੀ। ਤੇ ਅੱਜ ਫੇਰ ਸਵੇਰ ਸਵੇਰ ਸਪਰੇਅ ਕਰਨ ਆ ਰਹੇ ਹਾਂ। ਤੇ ਅੱਜ ਫੇਰ ਘਾਟਾਂ ਵਾਲੀ ਲਿਆਂਦੀ ਆ, ਆਹ ਵਾਲੀ। ਇਹ ਹੁਣ ਦਿੱਤੀ ਆ ਉਹਨਾਂ ਨੇ, ਪਹਿਲਾਂ ਹੋਰ ਦਿੱਤੀ ਸੀ, ਹੁਣ ਕਹਿੰਦੇ ਇਹ ਕੰਮ ਕਰੂਗੀ, ਉਹਨੇ ਨਹੀਂ ਕਰਨਾ। ਇਸ ਤੋਂ ਪਹਿਲਾਂ ਛਿੜਕੀ ਸੀਗੀ 1263, 1263 ਦੀ ਸਪਰੇਅ ਕਰੀ ਸੀ, ਆਹ ਦੇਖ ਲਓ ਹੈਂ। ਤੇ ਕੰਮ ਹਲੇ ਓਨਾ ਕਿਸੇ ਸਪਰੇਅ ਨੇ ਕਰਿਆ ਨਹੀਂ। ਇਹ ਫੇਰ ਕਰੀ ਨੈਨੋ ਯੂਰੀਆ ਦੀ, ਹੈਂ, ਨੈਨੋ ਯੂਰੀਆ ਦੀ ਕਰੀ ਇੱਕ, ਫੇਰ ਕਰੀ 1263 ਦੀ ਦੋ, ਫੇਰ ਕਰੀ ਆ ਕਾਲੀ ਦਵਾਈ ਜੀ ਹੁੰਦੀ ਜਿਹੜੀ ਘਾਟਾਂ ਵਾਲੀ ਹੈ ਵੀ, ਤੇ ਤਿੰਨ, ਹਾਂ ਤਿੰਨ, ਤੇ ਇੱਕ ਜਿਹੜੀ ਉਹ ਢੋਲ 'ਚ ਪਈ ਆ ਉਹ ਦੇਖੋ ਕੋਲੇ, ਚੌਥੀ ਉਹ ਆ ਅੱਜ, ਤੇ ਚੌਥੀ ਉਹ, ਤੇ ਪੰਜਵੀਂ ਕਰੀ DAP ਤੇ ਯੂਰੀਆ ਦੀ, ਇਦੋਂ ਪਹਿਲਾਂ ਹਫ਼ਤਾ ਹੋ ਗਿਆ ਕਰੀ ਨੂੰ, ਪੰਜ। ਤੇ ਇੱਕ ਹੋਰ ਕਰੀ ਸੀ ਸ਼ਾਇਦ, ਮੇਰੇ ਯਾਦ ਨਹੀਂ, ਕਾਹਦਾ ਘੋਲ ਸੀਗਾ ਉਹ ਵੀ। ਛੇ ਸਪਰੇਆਂ ਇਹ ਹੋ ਗਈਆਂ ਥੋੜ੍ਹੇ ਟਾਈਮ ਦੇ ਵਿੱਚ ਘਾਟਾਂ ਵਾਲੀਆਂ। ਤੇ ਮੱਕੀ ਅੱਜ ਹਲੇ ਮਹੀਨੇ ਤੋਂ ਉੱਪਰ ਹੋ ਗਈ ਆ ਤੇ ਕੋਈ ਲੱਗਿਆ ਨਹੀਂ ਗਾ ਵੀ ਇੰਨੀਆਂ ਸਪਰੇਆਂ ਛਿੜਕਣ ਦਾ ਕੋਈ ਫਾਇਦਾ ਹੋਇਆ ਨਹੀਂ। ਪੰਜ ਸਪਰੇਆਂ ਮੰਨ ਲਓ ਘਾਟਾਂ ਵਾਲੀਆਂ ਹੋ ਗਈਆਂ ਤੇ ਇੱਕ ਕਰੀ ਸੀ ਪਹਿਲਾਂ ਸੁੰਡੀ ਵਾਲੀ, ਛੇ, ਫਿਰ ਉਹਦੇ ਨਾਲ ਸੁੰਡੀ ਮਰੀ ਨਹੀਂ 505 ਨਾਲ, ਫਿਰ ਲਿਆ ਕੇ ਛਿੜਕੀ ਕੋਰਾਜਨ ਸੱਤ, ਤੇ ਸੱਤਵੀਂ ਤੇ ਹਾਂ, ਤੇ ਉਦੋਂ ਬਾਅਦ ਹੁਣ ਫੇਰ ਕੇਰਾਂ ਕੀੜੇ ਤੋਂ ਛਿੜਕੀ ਸੀਗੀ, ਹੁਣ ਪਾਇਆ ਸੀ ਜਿੱਦੇ ਪਿੱਛੇ ਜਿਹੇ ਆਹ ਦਵਾਈ। ਅੱਠ ਦਵਾਈਆਂ ਇਦੋਂ ਪਹਿਲਾਂ ਮੈਂ ਮੱਕੀ ਤੇ ਛਿੜਕ ਦਿੱਤੀਆਂ ਗਈਆਂ। ਦੇਖ ਲਓ ਬਾਈ, ਤੁਸੀਂ ਯਕੀਨ ਨਹੀਂ ਮੰਨਣਾ ਪਰ ਸੱਚ ਆ ਵੀਰੇ, ਇੰਨੀਆਂ ਦਵਾਈਆਂ ਛਿੜਕਤੀਆਂ। ਉਹ ਇੱਕ ਤਾਂ ਥੋੜ੍ਹਾ ਜਿਹਾ ਖਣੀ ਤਾਂ ਪਾਣੀ ਨਰਮ ਆ ਬੋਰ ਦਾ, ਉਹਦਾ ਕਰਕੇ ਆ। ਤੇ ਹਲੇ ਵੀ ਮੱਕੀ ਹੋਈ ਓਨੀ ਉੱਠੀ ਨਹੀਂ। ਤੇ ਰਹੀ ਗੱਲ ਯੂਰੀਏ ਦੀ, ਤਿੰਨ ਵਾਰੀ ਚਾਰ ਵਾਰੀ ਯੂਰੀਆ ਪਾਤਾ ਹੈਗਾ। ਤੇ ਹੁਣ ਫੇਰ ਅੱਜ ਕਰਦਾ ਸਪਰੇਅ। ਤੇ ਬਾਈ ਐਤਕੀ ਦਾ ਸਪਰੇਹਾਂ ਮੈਂ ਕਹਿਣਾ ਪੁੱਛ ਹੀ ਨਾ, ਬੁਰਾ ਹਾਲ, ਇੰਨੀਆਂ ਤਾਂ ਕਦੇ ਛਿੜਕੀਆਂ ਨਹੀਂ ਸੀਗੀਆਂ। ਪਹਿਲੀ ਵਾਰੀ ਮੱਕੀ ਬੀਜੀ ਸੀ ਉਹ ਵੀ ਚਲੋ ਨਾਲ ਰਲ ਕੇ ਕਿਸੇ ਦੇ ਬੀਜ ਲਈ, ਉਹਨੇ ਬੀਜੀ ਸੀ, ਮੈਂ ਵੀ ਬੀਜ ਲਈ, ਪਰ ਮੈਨੂੰ ਲੱਗਿਆ ਨਹੀਂ ਕੋਈ ਬਹੁਤਾ ਵਧੀਆ ਕੰਮ। ਇਹ ਤਾਂ ਮੂੰਗੀ ਮਾਂਗੀ ਬੀਜ ਲੇ ਵਧੀਆ, ਮੂੰਗੀ ਦੀ ਸਪਰੇਅ ਕਰਦੇ ਮੌਜ ਨਾਲ, ਮਸ਼ੀਨ ਤੋਂ ਵਢਾ ਦੇ। ਤੇ ਜਾਂ ਫਿਰ ਇਹ ਕਾਮਯਾਬ ਆ ਵੀਰੇ ਆਲੂ ਵਾਲੇ ਵਾਹਣ 'ਚ। ਤੇ ਆਪਾਂ ਤਾਂ ਚਲੋ ਲੱਗਦੇ ਆ ਕਰਨ, ਛਿੜਕਣੀ ਪੈਣੀ ਆ, ਮਜਬੂਰੀ ਆ, ਖਰਚਾ ਇੰਨਾ ਹੁਣ ਹੋਇਆ ਵਾ ਗਾ। ਤੇ ਵਿੱਚ ਬਣੇ ਰਹੋ ਵੀਡੀਓ ਦੇ, ਆਪਾਂ ਫਿਰ ਮਿਲਦੇ ਆਂ ਵੀਰੇ। ਓਕੇ। ਹਾਂਜੀ ਭਰਾ ਜੀ, ਆਪਾਂ ਨਿਬੇੜਤਾ ਸਪਰੇਅ ਦਾ ਤੇ ਮੱਕੀ ਤੇ। ਤੇ ਜੇ ਬਾਈ ਕਿਸੇ ਨੇ ਕੋਈ ਐਕਸਪੀਰੀਅੰਸ ਹੋਵੇ ਕਿਸੇ ਕੋਲੇ ਮੱਕੀ ਦਾ ਵਧੀਆ ਸਪਰੇਅ ਦਾ, ਤਾਂ ਯਾਰ ਬਾਈ ਜਰੂਰ ਦੱਸੋ ਯਾਰ, ਆਪਾਂ ਜਰੂਰ ਕਰਾਂਗੇ ਤੇ ਆਪਣਾ ਸਪਰੇਆਂ ਤੋਂ ਖਹਿੜਾ ਛੁੱਟ ਜੇ ਯਾਰ, ਕਿਉਂਕਿ ਬਹੁਤ ਸਪਰੇਆਂ ਹੋਈ ਜਾਂਦੀਆਂ, ਖਰਚਾ ਬਹੁਤ ਪਈ ਜਾਂਦਾ ਯਾਰ। ਆਪਾਂ ਹੁਣ ਸਾਰੀਆਂ ਹੀ ਕਰਤੀਆਂ, ਕੋਈ ਨਹੀਂ ਛੱਡੀ ਘਾਟਾਂ ਘੂਟਾਂ ਵਾਲੀਆਂ। ਤੇ ਜੇ ਕਿਸੇ ਵੀਰ ਕੋਲੇ ਹੈਗਾ ਕੋਈ ਐਕਸਪੀਰੀਅੰਸ ਵੀ ਆਹ ਦਵਾਈ ਨਾਲ ਥੋੜ੍ਹਾ ਜਿਹਾ ਨਰਮ ਪਾਣੀ ਆ, ਵੀ ਇਹਦੇ ਵਿੱਚ ਵਧੀਆ ਉੱਠ ਖੜੂ ਮੱਕੀ, ਤਾਂ ਜਰੂਰ ਦੱਸਿਓ ਯਾਰ।